ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਵਤਾਰ ਪੁਰਬ ਗੁਰੂ ਕੀਆਂ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਹਨ। ਸੋ ਅੱਜ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਦੇ ਸੰਬੰਧ ਵਿੱਚ ਇਸ ਵੀਡੀਓ ਦੁਆਰਾ ਗੁਰੂ ਸਾਹਿਬ ਜੀ ਦੇ ਵਿਆਹ ਦੇ ਵਿੱਚ ਆਪਣੀ ਹਾਜ਼ਰੀ ਲਵਾਈਏ। ਪਹਿਲਾਂ ਜਾਣਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦਾ ਵਿਆਹ ਜਦੋਂ ਹੁੰਦਾ ਹੈ ਤਾਂ ਬਰਾਤ ਲੈ ਕੇ ਸੁਲਤਾਨਪੁਰ ਲੋਧੀ ਤੋਂ ਕਿਉਂ ਚੱਲੇ ਨੇ? ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਅਸਥਾਨ ਤੇ ਉੱਥੇ ਨਹੀਂ ਸੀ, ਜਨਮ ਅਸਥਾਨ ਤੇ ਰਾਏ ਭੋਏ ਦੀ ਤਲਵੰਡੀ ਹੈ। ਸੋ ਆਓ ਇੱਥੋਂ ਆਪਾਂ ਆਰੰਭਤਾ ਕਰੀਏ। ਗੁਰੂ ਨਾਨਕ ਪਾਤਸ਼ਾਹ ਜੀ ਦਾ ਬਚਪਨ ਆਮ ਬੱਚਿਆਂ ਦੇ ਨਾਲੋਂ ਵੱਖਰਾ ਸੀ, ਕਿਉਂਕਿ ਬਾਕੀ ਦੁਨਿਆਵੀ ਖੇਡਾਂ ਖੇਡਦੇ ਨੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਤੇ ਨਿਰੰਕਾਰੀ ਜੋਤ ਨੇ, ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਦੇ ਵਿੱਚ ਲੀਨ ਰਹਿੰਦੇ ਨੇ। ਜੇ ਕੋਈ ਪਰਮੇਸ਼ਰ ਦੀ ਗੱਲ ਕਰੇ ਤਾਂ ਉਹਦੇ ਨਾਲ ਬੋਲਣ, ਜੇ ਕੋਈ ਨਾ ਕਰੇ ਤੇ ਕਈ ਕਈ ਚਿਰ ਚੁੱਪ ਹੀ ਕੀਤੇ ਰਹਿਣ। ਇਦਾਂ ਦੇ ਲੱਛਣ ਵੇਖ ਕੇ ਉਹਨਾਂ ਦਾ ਪਿਤਾ ਕਾਲੂ ਗੁਰੂ ਨਾਨਕ ਪਾਤਸ਼ਾਹ ਨੂੰ ਰੋਗੀ ਸਮਝਣ ਲੱਗ ਪਿਆ। ਉਸ ਨੇ ਮੁੱਲਾਂ ਦੇ ਪਾਸੋਂ ਝਾੜੇ ਵੀ ਕਰਵਾਏ, ਵੈਦ ਨੂੰ ਵੀ ਵਿਖਾਲਿਆ। ਇੱਥੋਂ ਤੱਕ ਜਦੋਂ ਗੁਰੂ ਜੀ ਨੂੰ ਪੜ੍ਹਨੇ ਪਾਇਆ, ਪਾਂਧੇ ਨੇ ਵੀ ਆਖ ਦਿੱਤਾ ਕਿ ਇਹ ਪਹਿਲਾਂ ਹੀ ਬੜਿਆ ਪੜ੍ਹਿਆ ਹੋਇਆ ਹੈ। ਸੋ ਸਾਧ ਸੰਗਤ ਜੀਓ, ਇੱਥੇ ਬਸ ਨਹੀਂ, ਰਾਏ ਬੁਲਾਰ ਜਿਸ ਨੇ ਗੁਰੂ ਨਾਨਕ ਪਾਤਸ਼ਾਹ ਦੇ ਉੱਪਰ ਸੱਪ ਨੂੰ ਛਾਂ ਕਰਦਿਆਂ ਵੇਖਿਆ ਸੀ, ਹੋਰ ਕੌਤਕ ਵੇਖੇ, ਉਜੜੀ ਖੇਤੀ ਹਰੀ ਹੁੰਦੀ ਵੇਖੀ, ਇਹ ਸਾਰਾ ਕੁਝ ਵੇਖ ਕੇ ਨਿਰੰਕਾਰ ਜੋਤ ਗੁਰੂ ਸਾਹਿਬ ਜੀ ਮਹਾਰਾਜ ਨੂੰ ਉਹ ਜਾਣਨ ਲੱਗ ਪਿਆ ਸੀ। ਸੋ ਜਦੋਂ ਕਾਲੂ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਝਿੜਕਦੇ ਨੇ ਨਾ, ਕਦੀ ਆਖਦੇ ਤੂੰ ਮੇਰੇ 20 ਰੁਪਈਏ ਖਰਾਬ ਕਰ ਦਿੱਤੇ ਆ, ਕਦੀ ਗੁਰੂ ਸਾਹਿਬ ਜੀ ਕਿਸੇ ਫਕੀਰ ਨੂੰ ਆਪਣੀ ਮੁੰਦਰੀ ਲੋਟਾ ਦੇ ਆਉਂਦੇ ਨੇ, ਤਾਂ ਉਸ ਵੇਲੇ ਰਾਏ ਬੁਲਾਰ ਨੇ ਜਦੋਂ ਬੀਬੀ ਨਾਨਕੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਭੈਣ ਜੀ, ਉਹਨਾਂ ਦਾ ਵਿਆਹ ਜੈ ਰਾਮ ਦੇ ਨਾਲ ਹੁੰਦਾ ਹੈ, ਤਾਂ ਰਾਏ ਬੁਲਾਰ ਨੇ ਜੈ ਰਾਮ ਨੂੰ ਆਖਿਆ ਸੀ ਕਿ ਤੁਸੀਂ ਨਾਨਕ ਨੂੰ ਆਪਣੇ ਨਾਲ ਲੈ ਜਾਇਓ। ਸੋ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਉਹ ਮਹਿਤਾ ਕਾਲੂ ਦੀ ਆਗਿਆ ਲੈ ਕੇ ਆਪਣੇ ਨਾਲ ਤਲਵੰਡੀ ਤੋਂ, ਜਿੱਥੇ ਅੱਜ ਸੁਲਤਾਨਪੁਰ ਲੋਧੀ ਹੈ, ਉੱਥੇ ਗੁਰੂ ਸਾਹਿਬ ਜੀ ਨੂੰ ਲੈ ਗਏ ਸਨ। ਸੋ ਸਾਧ ਸੰਗਤ ਜੀਓ, ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਬੜੀ ਹੀ ਪਰਮੇਸ਼ਰ ਦੀ ਬੰਦਗੀ ਵੀ ਕਰਦੇ ਨੇ ਤੇ ਨਾਲ ਹੀ ਭਾਈਆ ਜੈ ਰਾਮ ਨੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਉੱਥੋਂ ਦੇ ਮੋਦੀ ਖਾਨੇ ਦੇ ਵਿੱਚ ਨੌਕਰੀ ਦਵਾ ਦਿੱਤੀ ਹੈ। ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਮੋਦੀ ਖਾਂ ਦੇ ਵਿੱਚ ਨੌਕਰੀ ਕਰਦੇ ਨੇ। ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਉੱਥੇ ਘਰ ਤੇ ਬਟਾਲੇ ਸਨ, ਰਹਿੰਦੇ ਬਟਾਲੇ ਸਨ। ਪੱਖੋ ਕੇ ਰੰਧਾਵੇ ਜੋ ਮੂਲਾ ਚੋਣਾ ਸੀ, ਪੱਖੋ ਕੇ ਰੰਧਾਵਿਆਂ ਦਾ ਉਹ ਪਟਵਾਰੀ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੇਖ ਗਿਆ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੇਖ ਕੇ ਉਹ ਪਸੰਦ ਕਰ ਗਿਆ। ਸੋ ਉਸ ਨੇ ਆਪਣੀ ਬੇਟੀ, ਜਿਸ ਦਾ ਨਾਮ ਇਤਿਹਾਸ ਦੇ ਵਿੱਚ ਆਪਾਂ ਪੜ੍ਹਦੇ ਹਾਂ ਸੁਲੱਖਣੀ ਜੀ ਆਇਆ ਹੈ, ਸੋ ਚੂਣੀ ਜੀ ਕਰਕੇ ਵੀ ਆਖ ਕੇ ਉਹਨਾਂ ਨੂੰ ਬੁਲਾਉਂਦੇ ਸਨ, ਕਿਉਂਕਿ ਪਿਤਾ ਦਾ ਨਾਮ ਮੂਲਾ ਚੋਣਾ ਸੀ। ਉਹਨੇ ਆਪਣੀ ਬੇਟੀ ਦਾ ਰਿਸ਼ਤਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਕਰਨ ਵਾਸਤੇ ਇੱਕ ਬ੍ਰਾਹਮਣ ਨੂੰ ਭੇਜਿਆ। ਉਹ ਸ਼ਗਨ ਲੈ ਕੇ ਬੀਬੀ ਨਾਨਕੀ ਦੇ ਘਰ ਪਹੁੰਚਿਆ। ਜਿਸ ਵੇਲੇ ਬ੍ਰਾਹਮਣ ਆਇਆ ਤਾਂ ਬੀਬੀ ਨਾਨਕੀ ਨੂੰ ਜਦੋਂ ਉਸ ਨੇ ਮੂਲੇ ਚੂਣੇ ਦਾ ਇਹ ਸੁਨੇਹਾ ਦਿੱਤਾ ਕਿ ਗੁਰੂ ਨਾਨਕ ਪਾਤਸ਼ਾਹ ਜੀ, ਤੁਹਾਡੇ ਵੀਰ ਵਾਸਤੇ ਮੈਂ ਆਇਆ ਹਾਂ ਰਿਸ਼ਤਾ ਲੈ ਕੇ, ਤਾਂ ਬੇਬੇ ਨਾਨਕੀ ਬੜਾ ਖੁਸ਼ ਹੋਈ, ਬੜਾ ਚਾਅ ਚੜ੍ਹਿਆ। ਉਸ ਵੇਲੇ ਬੇਬੇ ਨਾਨਕੀ ਨੇ ਖੰਡ ਦੇ ਨਾਲ, ਮਿੱਠੇ ਦੇ ਨਾਲ ਉਸ ਦਾ ਮੂੰਹ ਮਿੱਠਾ ਕਰਵਾਇਆ। ਤਾਂ ਬੇਬੇ ਨਾਨਕੀ ਨੇ ਹੁਣ ਇਹ ਸੱਦਾ, ਇਹ ਸੁਨੇਹਾ, ਇੱਕ ਚਿੱਠੀ ਲਿਖ ਕੇ ਆਪਣੇ ਘਰ ਪੇਕੇ ਪਰਿਵਾਰ ਦੇ ਵਿੱਚ ਪਿਤਾ ਮਹਿਤਾ ਕਾਲੂ ਜੀ ਨੂੰ ਭੇਜਿਆ। ਹੁਣ ਉਹ ਸੁਨੇਹਾ ਚਿੱਠੀ ਲੈ ਕੇ ਤਲਵੰਡੀ ਜਿਸ ਵੇਲੇ ਉਹ ਸੁਨੇਹਾ ਪਹੁੰਚਿਆ ਤਾਂ ਬੜੇ ਹੀ ਕਬੀਲੇ ਦੇ ਵਿੱਚ, ਸਾਰੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਹੋਈ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਹੁਣ ਕੁੜਮਾਈ ਹੋਣੀ ਹੈ। ਇੱਕ ਦੂਜੇ ਨੂੰ ਲੱਗੇ ਵਧਾਈਆਂ ਦੇਣ। ਉੱਥੇ ਵੀ ਜੋ ਸੁਨੇਹਾ ਲੈ ਕੇ ਗਿਆ ਸੀ ਨਾ ਨਿੱਧਾ ਬ੍ਰਾਹਮਣ, ਉਸ ਦਾ ਬੜਾ ਸਤਿਕਾਰ ਹੋਇਆ, ਬੜੀਆਂ ਖੁਸ਼ੀਆਂ ਹੋਈਆਂ। ਇੱਥੋਂ ਤੱਕ ਕਿ ਰਾਤ ਵੇਲੇ ਉੱਥੇ ਹੀ ਕਬੀਲੇ ਦੇ ਵਿੱਚ ਸਾਰਾ ਪਰਿਵਾਰ ਇਕੱਠਾ ਹੋਇਆ, ਇਕੱਠਿਆਂ ਬੈਠ ਕੇ ਗਾਉਣ ਬਹਾਇਆ ਤੇ ਖੁਸ਼ੀ ਦੇ ਮੰਗਲ ਗੀਤ ਉਹ ਗਾਉਂਦੇ ਨੇ। ਸੋ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦਾ ਹੁਣ ਅੱਗੇ ਕੁੜਮਾਈ ਦਾ ਸਾਰਾ ਕਾਰਜ ਕਰਨ ਵਾਸਤੇ ਉਹਨਾਂ ਨੂੰ ਬੇਬੇ ਨਾਨਕੀ ਨੇ ਸੱਦਾ ਭੇਜਿਆ ਸੀ ਕਿ ਛੇਤੀ ਸੁਲਤਾਨਪੁਰ ਪਹੁੰਚੋ, ਇੱਥੋਂ ਆਪਾਂ ਅੱਗੇ ਜੋ ਹੈ ਉਹ ਰਸਮ ਕਰਾਂਗੇ। ਸੋ ਦੱਸਦੇ ਹਨ ਕਿ ਮਹਿਤਾ ਕਾਲੂ ਜੀ ਨੇ ਹੁਣ ਜੋ ਸੁਨੇਹਾ ਹੈ ਉਹ ਅੱਗੇ ਆਪਣੇ ਸਹੁਰੇ ਭੇਜਿਆ। ਗੁਰੂ ਨਾਨਕ ਪਾਤਸ਼ਾਹ ਜੀ ਦੀ ਅੰਮਾ ਬੀਬੀ ਮਾਤਾ ਤ੍ਰਿਪਤਾ ਜੀ, ਉਹਨਾਂ ਦਾ ਪਿਤਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਨਾ ਜੀ, ਜਿਸ ਦਾ ਨਾਮ ਇਤਿਹਾਸ ਦੇ ਵਿੱਚ ਰਾਮਾ ਜੀ ਆਉਂਦਾ ਹੈ। ਰਾਮਾ ਜੀ ਨਾਲ ਨਾਨੀ ਭਰਾਈ, ਨਾਲ ਮਾਮਾ ਕਿਸ਼ਨਾ, ਇਹ ਤਿੰਨੇ ਜਣੇ ਤਲਵੰਡੀ ਪਹੁੰਚੇ ਨੇ। ਜਿਸ ਵੇਲੇ ਤਲਵੰਡੀ ਪਹੁੰਚੇ, ਉਸ ਵੇਲੇ ਪਿਤਾ ਮਹਿਤਾ ਕਾਲੂ ਜੀ ਉਹਨਾਂ ਦਾ ਸਤਿਕਾਰ ਕਰਦੇ ਨੇ। ਪਰਿਵਾਰ ਦੇ ਵਿੱਚ ਇਕੱਠੇ ਹੋਏ, ਬੜੀ ਖੁਸ਼ੀ ਦੀ ਲਹਿਰ ਬਣੀ। ਆਖਣ ਲੱਗੇ ਕਿ ਆਪਾਂ ਸਮਾਂ ਨਾ ਗਵਾਉਂਦੇ ਹੋਏ ਸੁਲਤਾਨਪੁਰ ਚੱਲੀਏ। ਸੋ ਉਸ ਵੇਲੇ ਦੱਸਦੇ ਹਨ ਕਿ ਇਹ ਪਿਤਾ ਮਹਿਤਾ ਕਾਲੂ ਜੀ, ਨਾਲ ਉਹਨਾਂ ਦਾ ਭਰਾ ਲਾਲੂ ਜੀ, ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਾਤਾ ਜੀ ਮਾਤਾ ਤ੍ਰਿਪਤਾ ਜੀ, ਮਾਮਾ ਜੋ ਕਿਸ਼ਨਾ ਹੈ, ਨਾਨਾ ਰਾਮਾ ਜੀ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਨਾਨੀ ਭਰਾਈ ਜੀ, ਇਹ 6 ਜਣੇ ਤੇ ਹੋਰ 4 ਨਫਰ, ਨਫਰ ਤੋਂ ਭਾਵ ਨੌਕਰ, ਉਹਨਾਂ ਦੇ ਨਾਨਕੇ ਪਰਿਵਾਰ ਦੇ ਵਿੱਚੋਂ ਨਾਲ ਸਨ ਤੇ 2 ਮਹਿਤਾ ਕਾਲੂ ਦੇ ਨਾਲ, ਤਕਰੀਬਨ 12 ਜਾਣੇ ਉੱਥੋਂ ਚੱਲੇ ਨੇ ਤੇ ਬੜੀ ਉਹਨਾਂ ਨੇ ਖਰੀਦ ਪੁਸ਼ਤੀ ਕੀਤੀ ਹੈ ਕਿ ਸੁਲਤਾਨਪੁਰ ਜਾਵਾਂਗੇ, ਉੱਥੇ ਆਪਾਂ ਖਰਚਾ ਜੋ ਹੈ ਉਹ ਖੁੱਲ੍ਹਾ ਕਰਨਾ, ਗੁਰੂ ਨਾਨਕ ਦੀ ਉੱਥੇ ਕੁੜਮਾਈ ਹੋਣੀ ਹੈ। ਸੋ ਪਹਿਲਾਂ ਮਹਿਤਾ ਕਾਲੂ ਜੀ ਇਹ ਤਿਆਰੀ ਕਰਨ ਤੋਂ ਪਹਿਲਾਂ ਰਾਏ ਬੁਲਾਰ ਦੇ ਕੋਲ ਗਏ, ਆਖਣ ਲੱਗੇ, ਰਾਏ ਬੁਲਾਰ ਜੀ, ਤੁਹਾਡੇ ਦਾਸ ਗੁਰੂ ਨਾਨਕ ਦਾ ਕੁੜਮਾਈ ਦਾ ਕਾਰਜ ਕਰਨ ਵਾਸਤੇ ਆਪਾਂ ਸੁਲਤਾਨਪੁਰ ਚੱਲੇ ਆਂ। ਤੇ ਰਾਏ ਬੁਲਾਰ ਇਸ ਗੱਲ ਤੇ ਨਾਰਾਜ਼ ਹੋ ਗਿਆ, ਆਖਣ ਲੱਗਾ ਕਿ ਤੂੰ ਮੈਨੂੰ ਇਸ ਤਰ੍ਹਾਂ ਕਿਉਂ ਆਖਿਆ ਕਿ ਨਾਨਕ ਤੇਰਾ ਦਾਸ ਹੈ? ਤੂੰ ਅਜੇ ਵੀ ਉਹਨੂੰ ਆਪਣਾ ਪੁੱਤਰ ਕਰਕੇ ਹੀ ਜਾਣਦਾ, ਉਹ ਤੇ ਨਿਰੰਕਾਰ ਦੀ ਜੋਤ ਆ। ਤੂੰ ਉਹਨੂੰ ਕੱਲਾ ਆਪਣਾ ਪੁੱਤਰ ਨਾ ਜਾਣ, ਸਗੋਂ ਉਸ ਨੂੰ ਮੇਰਾ ਸਲਾਮ ਆਖੀਂ, ਉਸ ਦਾ ਮੱਥਾ ਚੁੰਮੀਂ, ਮੇਰੇ ਵੱਲੋਂ ਪਿਆਰ ਦਵੀਂ ਤੇ ਤੂੰ ਵੀ ਕੋਈ ਕੌੜਾ ਬੋਲ ਨਾ ਬੋਲੀਂ ਉੱਥੇ ਜਾ ਕੇ, ਨਾਨਕ ਨਿਰੰਕਾਰ ਦਾ ਰੂਪ ਆ। ਸੋ ਇਸ ਤਰ੍ਹਾਂ ਰਾਏ ਬੁਲਾਰ ਨੇ ਸਮਝਾਇਆ। ਉੱਥੋਂ ਵਿਦਾ ਲੈ ਕੇ ਫੇਰ ਗੁਰੂ ਨਾਨਕ ਦੇ ਕੋਲ ਜਾਣ ਵਾਸਤੇ ਸੁਲਤਾਨਪੁਰ ਨੂੰ ਚਾਲੇ ਮਾਰਤੇ ਨੇ। ਸੋ 5 ਦਿਨਾਂ ਬਾਅਦ ਸੁਲਤਾਨਪੁਰ ਲੋਧੀ ਪਹੁੰਚੇ ਨੇ। ਇਹ 1550 ਸੰਮਤ ਬਿਕਰਮੀ ਦੀ ਗੱਲ ਹੈ। ਸੋ ਜਿਸ ਵੇਲੇ ਸੁਲਤਾਨਪੁਰ ਪਹੁੰਚੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਬੇਬੇ ਨਾਨਕੀ ਦੇ ਘਰ ਪਹੁੰਚੇ। ਉਸ ਵੇਲੇ ਗੁਰੂ ਸਾਹਿਬ ਜੀ ਮਹਾਰਾਜ ਮੋਦੀ ਖਾਨੇ ਸਨ। ਭੈਣ ਨਾਨਕੀ ਜੀ, ਉਹਨਾਂ ਦੇ ਪ੍ਰਾਹੁਣਾ ਜੀ ਜੈ ਰਾਮ ਜੀ, ਬੜਾ ਉਹਨਾਂ ਨੇ ਸਤਿਕਾਰ ਕੀਤਾ। ਸੋ ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਦੋਂ ਇਸ ਗੱਲ ਦੀ ਖਬਰ ਹੋਈ ਪਿਤਾ ਜੀ ਆਏ ਨੇ, ਉਹਨਾਂ ਵੀ ਆ ਕਰਕੇ ਮਿਲਣਾ ਕੀਤਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਪਿਤਾ ਜੀ ਦੇ, ਨਾਨਾ ਜੀ ਦੇ, ਨਾਨੀ ਜੀ ਦੇ ਜਦੋਂ ਚਰਨਾਂ ਨੂੰ ਹੱਥ ਲਾਇਆ ਤਾਂ ਉਹਨਾਂ ਨੇ ਗਲ ਦੇ ਨਾਲ ਲਾਇਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਪਿਤਾ ਜੀ ਪਾਸੋਂ ਰਾਏ ਬੁਲਾਰ ਦੀ ਖੈਰ ਪੁੱਛੀ ਹੈ ਤਾਂ ਪਿਤਾ ਜੀ ਨੇ ਆਖਿਆ ਕਿ ਚੰਗਾ ਯਾਦ ਕਰਾਇਆ ਈ। ਉਸ ਵੇਲੇ ਪਿਤਾ ਜੀ ਨੇ ਰਾਏ ਬੁਲਾਰ ਵੱਲੋਂ ਗੁਰੂ ਜੀ ਦਾ ਮੱਥਾ ਚੁੰਮਿਆ, ਗਲ ਨਾਲ ਲਾਇਆ ਤੇ ਪਿਆਰ ਦਿੱਤਾ। ਆਖਣ ਲੱਗੇ, ਰਾਏ ਬੁਲਾਰ ਜੀ ਨੇ ਤੁਹਾਨੂੰ ਇਸ ਤਰ੍ਹਾਂ ਯਾਦ ਕੀਤਾ ਸੀ ਕਿ ਗੁਰੂ ਸਾਹਿਬ ਜੀ ਨੂੰ ਏਦਾਂ ਪਿਆਰ ਦਿਓ। ਸੋ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਿਸ ਵੇਲੇ ਇਸ ਤਰ੍ਹਾਂ ਪਰਿਵਾਰ ਨੂੰ ਮਿਲਦੇ ਨੇ, ਉਸ ਵੇਲੇ ਉਹਨਾਂ ਦਾ ਨਾਨਾ ਰਾਮਾ ਜੀ ਆਖਣ ਲੱਗੇ ਕਿ ਬੜੀ ਖੁਸ਼ੀ ਦੀ ਗੱਲ ਹੈ, ਮੈਂ ਪਹਿਲਾਂ ਗੁਰੂ ਨਾਨਕ ਤੋਂ ਆਪਣੇ ਦੋਹਤੇ ਤੋਂ ਪੈਸੇ ਵਾਰਾਂਗਾ। ਉਸਨੇ 20 ਦਾ ਨੋਟ ਕੱਢਿਆ ਤੇ ਨਾਨਕੀ ਨੇ ਪੁੱਛਿਆ ਕਿ ਤੁਸੀਂ ਟਕੇ ਵਾਰੋਗੇ ਕਿ ਨੋਟ ਹੀ ਵਾਰਨੇ ਆ? ਤਾਂ ਉਹ ਆਖਣ ਲੱਗਾ, ਪੁੱਤਰੀ ਤੂੰ ਦੱਸ। ਤਾਂ ਬੇਬੇ ਨਾਨਕੀ ਨੇ ਆਖਿਆ, ਤੁਸੀਂ ਟਕੇ ਵਾਰੋ। ਤਾਂ ਉਹਨੇ ਆਖਿਆ ਕਿ ਕੋਈ ਲੈਣ ਵਾਲਾ ਵੀ ਚਾਹੀਦਾ, ਕੋਈ ਮੰਗਤਾ ਵੀ ਚਾਹੀਦਾ। ਤਾਂ ਬੇਬੇ ਨਾਨਕੀ ਨੇ ਇੱਕ ਨਫਰ ਭੇਜਿਆ, ਨੌਕਰ। ਉਹਨੇ ਆਖਿਆ, ਜਾਓ ਨਾਲੇ ਤੇ ਟਕੇ ਲੈ ਕੇ ਆਓ, ਨਾਲੇ ਬਾਹਰੋਂ ਮੰਗਣ ਵਾਲੇ ਮੰਗਤੇ ਲੈ ਕੇ ਆਓ। ਸੋ 20 ਰੁਪਈਆਂ ਦੇ ਟਕੇ ਨਾਨੇ ਨੇ ਵਾਰੇ, 10 ਰੁਪਈਆਂ ਦੇ ਉਹਨਾਂ ਦੀ ਜੋ ਨਾਨੀ ਜੀ ਭਰਾਈ ਜੀ ਉਹਨਾਂ ਨੇ ਵਾਰੇ, 50 ਰੁਪਈਆਂ ਦੇ ਮਾਮੇ ਕਿਸ਼ਨੇ ਨੇ ਵਾਰੇ, 35 ਰੁਪਈਏ ਜੋ ਟਕੇ ਹਨ ਉਹ ਉੱਥੇ ਵਾਰੇ। ਸੋ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੀ ਹੁਣ ਕੁੜਮਾਈ ਕਰਨ ਵਾਸਤੇ ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਰਿਵਾਰ, ਗੁਰੂ ਨਾਨਕ ਪਾਤਸ਼ਾਹ ਜੀ ਦੇ ਇਸ ਤਰ੍ਹਾਂ ਭੈਣ ਜੀ, ਉਹਨਾਂ ਦਾ ਪਰਿਵਾਰ ਨਾਲ ਸਹੁਰਾ ਜੀ ਚੱਲੇ ਹਨ, ਤਾਂ ਸਾਧ ਸੰਗਤ ਜੀਓ, ਬੜੇ ਹੀ ਸੁਭਾਗੇ ਸਮੇਂ ਦੇ ਵਿੱਚ ਇਹ ਸੁਨੇਹਾ ਜਾ ਕਰਕੇ ਨਿੱਧੇ ਬ੍ਰਾਹਮਣ ਨੇ ਪਹਿਲਾਂ ਦਿੱਤਾ ਕਿ ਗੁਰੂ ਸਾਹਿਬ ਜੀ ਮਹਾਰਾਜ ਆਪ ਤੇ ਨਹੀਂ ਗਏ, ਉਹਨਾਂ ਦਾ ਪਰਿਵਾਰ ਮਹਿਤਾ ਕਾਲੂ ਜੀ ਉਹਨਾਂ ਦੱਸਿਆ ਕਿ ਸੁਲਤਾਨਪੁਰ ਤੋਂ ਆਏ ਨੇ ਤੇ ਉਹ ਆ ਪਹੁੰਚੇ ਨੇ। ਸੋ ਜਦੋਂ ਅੱਗੇ ਖਬਰ ਹੋਈ ਤਾਂ ਬੜੇ ਸਤਿਕਾਰ ਦੇ ਨਾਲ ਉਹ ਲੈਣ ਆਏ ਨੇ, ਕੁੜਮਾਈ ਦੀਆਂ ਰਸਮਾਂ ਹੋਈਆਂ, ਬੜੀ ਖੁਸ਼ੀ ਹੋਈ। ਤੇ ਨਾਲ ਹੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੀ ਭੈਣ ਜੀ ਦਾ ਸਹੁਰਾ, ਜਿਸ ਦਾ ਨਾਮ ਪਰਮਾਨੰਦ ਪਲਤਾ ਹੈ, ਮਹਿਤੇ ਕਾਲੂ ਨੇ ਆਖਿਆ ਕਿ ਨਾਲ ਹੀ ਹੁਣ ਸਾਏ ਦਾ ਵੀ ਜੋ ਤਰੀਕ ਹੈ ਪੱਕੀ ਕਰ ਦਈਏ, ਤੁਸੀਂ ਪੁੱਛੋ। ਤਾਂ ਉਹਨਾਂ ਨੇ ਆਖਿਆ, ਵੇਖੋ ਜੀ, ਤੁਹਾਡੀ ਬੇਟੀ ਵੀ ਵਿਆਹੁਣ ਦੇ ਲਾਇਕ ਹੈ, ਜਵਾਨ ਹੈ, ਨੀਂਗਰ ਵੀ ਵਿਆਹੁਣ ਦੇ ਲਾਇਕ ਹੈ, ਤੇ ਆਪਾਂ ਨਾਲ ਹੀ ਸਾਇਆ ਕੱਢ ਲਈਏ। ਤਾਂ ਉਹਨਾਂ ਨੇ ਆਖਿਆ ਕਿ ਸਾਨੂੰ ਥੋੜ੍ਹੀ ਜਿਹੀ ਮੁਹਲਤ ਦਿਓ, ਇੱਕ ਸਾਲ ਬਾਅਦ ਆਪਾਂ ਜੋ ਵੀ ਸਾਇਆ ਹੋਏਗਾ ਉਹ ਚਿੱਠੀ ਸਾਏ ਚਿੱਠੀ ਲਿਖ ਕੇ ਭੇਜ ਦੇਵਾਂਗੇ। ਸੋ ਇਸ ਤਰ੍ਹਾਂ ਬੜੀ ਖੁਸ਼ੀ ਨਾਲ ਵਾਪਸ ਆਏ, ਸਾਰੀ ਰਸਮ ਹੋਈ ਹੈ। ਸੋ ਸੰਮਤ 1551 ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਭੈਣ ਜੀ ਬੀਬੀ ਨਾਨਕੀ ਦੇ ਕੋਲ ਸਾਏ ਚਿੱਠੀ ਪਹੁੰਚੀ ਹੈ। ਸੋ ਜਦੋਂ ਉਹ ਲਾਗੀ ਬ੍ਰਾਹਮਣ ਸਾਏ ਚਿੱਠੀ ਲੈ ਕੇ ਆਇਆ, ਬੜੀ ਬੇਬੇ ਨਾਨਕੀ ਖੁਸ਼ ਹੋਈ ਹੈ। ਸੋ ਇਸੇ ਤਰ੍ਹਾਂ ਫਿਰ ਬੇਬੇ ਨਾਨਕੀ ਨੇ ਤਲਵੰਡੀ ਚਿੱਠੀ ਭੇਜੀ ਹੈ। ਓਨਾ ਚਿਰ ਗੁਰੂ ਸਾਹਿਬ ਜੀ ਮਹਾਰਾਜ ਉੱਥੇ ਨਵਾਬ ਦੇ ਕੋਲ ਮੋਦੀ ਖਾਨੇ ਵਿੱਚ ਨੌਕਰੀ ਕਰਦੇ ਰਹੇ ਸਨ। ਸੋ ਜਦੋਂ ਚਿੱਠੀ ਆਈ।
ਤਲਵੰਡੀ ਤੇ ਤਲਵੰਡੀਓਂ ਫੇਰ ਸਾਰਾ ਸਰੀਕਾ ਨਾਨਕਾ ਪਰਿਵਾਰ ਤੇ ਹੁਣ ਹੋਰ ਤਲਵੰਡੀ ਚੋਂ ਵੀ ਸਰੀਕਾ ਭਾਈਚਾਰਾ ਵੱਡੀ ਗਿਣਤੀ ਦੇ ਵਿੱਚ ਸੁਲਤਾਨਪੁਰ ਪਹੁੰਚੇ ਨੇ। ਜਿਸ ਵੇਲੇ ਸੁਲਤਾਨਪੁਰ ਪਹੁੰਚੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਉਸ ਵੇਲੇ ਬਰਾਤੀ ਬਣਾ ਕਰਕੇ ਬਰਾਤ ਦੇ ਰੂਪ ਦੇ ਵਿੱਚ ਸੋਹਣਾ ਸਜਾ ਕਰਕੇ ਫੇਰ ਬਰਾਤ ਲੈ ਕਰਕੇ ਰਵਾਨਾ ਹੋਣਾ ਕੀਤਾ। ਸੋ ਇਤਿਹਾਸ ਦੇ ਵਿੱਚ ਲਿਖਿਆ ਹੈ ਕਿ ਜਦੋਂ ਬਰਾਤ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਹੁੰਚੀ ਹੈ ਨਾ, ਤੇ ਬਾਰ-ਬਾਰ ਹੀ ਬਰਾਤ ਨੇ ਰੁਕਣਾ ਕੀਤਾ, ਜੋ ਪੁਰਾਤਨ ਰੀਤੀ ਰਿਵਾਜ ਸਨ। ਸੋ ਉਸ ਵੇਲੇ ਨਿੱਧੇ ਬ੍ਰਾਹਮਣ ਨੂੰ ਭੇਜਿਆ ਗਿਆ ਕਿ ਜਾਓ, ਜਾ ਕੇ ਸੁਨੇਹਾ ਦਿਓ ਕਿ ਭਲੇ ਮਹੂਰਤ ਤੇ ਸਮੇਂ ਸਿਰ ਬਰਾਤ ਆ ਪਹੁੰਚੀ ਹੈ। ਸੋ ਜਦੋਂ ਉਸ ਨੇ ਸੁਨੇਹਾ ਦਿੱਤਾ, ਉਸ ਵੇਲੇ ਪੱਖੋਕੇ ਰੰਧਾਵੇ ਦਾ ਪਟਵਾਰੀ ਸੀ ਮੂਲਾ ਚੌਣਾ। ਸੋ ਅਜਿੱਤਾ ਰੰਧਾਵਾ ਤੇ ਉਹਨਾਂ ਦਾ ਜੋ ਅੱਗੇ ਬਜ਼ੁਰਗ ਸੀ, ਉਸ ਨੇ ਆਖਿਆ ਕਿ ਮੇਰੀ ਤੇ ਹੁਣ ਦੇਹ ਵੱਡੀ ਹੋ ਗਈ, ਭਾਵ ਬਿਰਧ ਹੋ ਚੁੱਕੀ ਹੈ। ਉਸ ਨੇ ਆਪਣੇ ਪੁੱਤਰ ਨੂੰ ਨਾਲ ਭੇਜਿਆ, ਨਾਲ ਮੂਲਾ ਚੌਣਾ ਤੇ ਹੋਰ ਮੋਹਤਬਾਰ ਬੰਦੇ ਜੋ ਸਨ, ਉਹ ਸਤਿਕਾਰ ਦੇ ਨਾਲ ਅੱਗੋਂ ਲੈਣ ਵਾਸਤੇ ਆਏ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਦੇ ਵਿੱਚ ਜਿੱਥੇ ਖੁਸ਼ੀਆਂ ਛਾਈਆਂ ਨੇ, ਉੱਥੇ ਦੇਵਤੇ ਬ੍ਰਹਮਾ, ਵਿਸ਼ਨ, ਮਹੇਸ਼, ਸ਼ਿਵਜੀ ਸਾਰੇ ਆ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਦੇ ਜਸ਼ਨ ਮਨਾ ਰਹੇ ਨੇ। ਉੱਥੇ ਹੋਰ ਰਾਗ ਰਾਗਣੀਆਂ ਗਾਈਆਂ ਜਾ ਰਹੀਆਂ ਨੇ, ਜਸ ਹੋ ਰਿਹਾ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਵਿਆਹ ਦੀ ਜੈ ਜੈਕਾਰ ਹੋ ਰਹੀ ਹੈ। ਸੋ ਸਾਧ ਸੰਗਤ ਜੀਓ, ਜਦੋਂ ਸਾਰੇ ਕਾਰਜ ਵਿਆਹ ਦੇ ਨੇਪਰੇ ਚੜ੍ਹੇ ਨੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਜੋ ਲਾਵਾਂ ਲਿਖੀਆਂ ਹੋਈਆਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਦੀਆਂ ਪੁਰਾਤਨ, ਇੱਕ ਤੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀਆਂ ਲਿਖੀਆਂ ਹੋਈਆਂ ਨੇ, ਸੋ ਉਹ ਜਾਪ ਹੋਏ। ਉਸ ਤੋਂ ਉਪਰੰਤ ਸਾਧ ਸੰਗਤ ਜੀਓ, ਜੋ ਵੀ ਵਿਆਹ ਦੀ ਰਸਮ ਸੀ ਉਹ ਸੰਪੂਰਨ ਹੁੰਦੀ ਹੈ ਤੇ ਭਲੇ ਢੰਗ ਦੇ ਨਾਲ, ਖੁਸ਼ੀ ਦੇ ਨਾਲ ਸਾਰੇ ਕਾਰਜ ਨੇਪਰੇ ਚੜ੍ਹੇ, ਵਾਪਸ ਆਉਂਦੇ ਨੇ। ਹੁਣ ਜੈ ਰਾਮ ਆਖਦਾ ਕਿ ਆਪਾਂ ਗੁਰੂ ਨਾਨਕ ਨੂੰ ਲੈ ਕਰਕੇ ਸੁਲਤਾਨਪੁਰ ਚੱਲਾਂਗੇ ਤੇ ਮਹਿਤਾ ਕਾਲੂ ਜੀ ਆਖਦੇ ਨੇ ਕਿ ਆਪਾਂ ਗੁਰੂ ਨਾਨਕ ਨੂੰ ਲੈ ਕੇ, ਸਾਡਾ ਪੁੱਤਰ ਹੈ, ਆਪਾਂ ਤਲਵੰਡੀ ਜਾਣਾ ਵਿਆਹ ਕਰਕੇ। ਸੋ ਆਪਸ ਦੇ ਵਿੱਚ ਜਦੋਂ ਇਹ ਸਲਾਹ ਨਹੀਂ ਬਣਦੀ ਤਾਂ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਭੈਣ ਜੀ ਦਾ ਸਹੁਰਾ ਜੋ ਪਰਮਾਨੰਦ ਪਲਤਾ ਸੀ, ਉਸਨੇ ਆਖਿਆ ਕਿ ਇੱਦਾਂ ਗੱਲ ਹੈ ਕਿ ਹੁਣ ਇਹਨਾਂ ਨੇ ਪੁੱਤਰ ਦਾ ਵਿਆਹ ਕੀਤਾ, ਇਹਨਾਂ ਦਾ ਤਲਵੰਡੀ ਜਾਣਾ ਬਣਦਾ ਹੈ ਤੇ ਤਲਵੰਡੀ ਇੱਕ ਵਾਰ ਚਲੇ ਜਾਣ, ਕਿਉਂਕਿ ਗੁਰੂ ਨਾਨਕ ਇੱਥੇ ਨੌਕਰੀ ਵੀ ਕਰਦਾ, ਫਿਰ ਆਪਣੇ ਪਰਿਵਾਰ ਨੂੰ ਲੈ ਕੇ ਇੱਥੇ ਆ ਜਾਵੇ, ਹੁਣ ਤਲਵੰਡੀ ਜਾਣ। ਸੋ ਇਸ ਤਰ੍ਹਾਂ ਗੁਰੂ ਸਾਹਿਬ ਜੀ ਮਹਾਰਾਜ ਫਿਰ ਤਲਵੰਡੀ ਗਏ।
ਉਥੋਂ ਆ ਕਰਕੇ ਫਿਰ ਮੋਦੀ ਖਾਨੇ ਦੇ ਵਿੱਚ ਨੌਕਰੀ ਵੀ ਕਰਦੇ ਨੇ ਤੇ ਕਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਪਣਾ ਪਰਿਵਾਰਕ ਰਿਸ਼ਤਾ ਵੀ ਨਿਭਾਉਂਦੇ ਨੇ, ਜਗਤ ਦਾ ਵੀ ਕਲਿਆਣ ਕਰਦੇ ਨੇ। ਇਹ ਫਿਰ ਆਪਾਂ ਸੰਖੇਪ ਦੇ ਵਿੱਚ ਇਦਾਂ ਹੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਦੇ ਵਿੱਚ ਛੇਤੀ ਹਾਜ਼ਰ ਹੋਵਾਂਗੇ। ਸੋ ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਹੋਵੇ ਸਾਧ ਸੰਗਤ ਜੀਓ। ਸੋ ਆਪਣੇ ਵਿਚਾਰ ਕਮੈਂਟਾਂ ਰਾਹੀਂ ਜਰੂਰ ਦੱਸਣੇ। ਸੋ ਗੁਰੂ ਕਿਰਪਾ ਕਰੇ, ਜਰੂਰ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਜਿਨ੍ਹਾਂ ਨੇ ਸਾਡਾ ਅਜੇ ਤੱਕ ਯੂਟਿਊਬ ਚੈਨਲ bhai manjit singh ji sadhpur vale subscribe ਨਹੀਂ ਕੀਤਾ, ਜਰੂਰ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।